ਬਹੁਤ ਹੀ ਸੋਹਣੀ ਗੱਲ ਹੈ ਔਰ ਬਹੁਤ ਹੀ ਭਾਗਾਂ ਵਾਲੇ ਹੋ, ਕਰਮਾਂ ਵਾਲੇ ਹੋ ਕਿ ਪਰਮਾਤਮਾ ਨੇ ਤੁਹਾਨੂੰ ਲੰਬੇ ਲੰਬੇ ਵਾਲ ਦਿੱਤੇ ਆ ਔਰ ਕਾਲੇ ਕਾਲੇ ਵਾਲ ਦਿੱਤੇ ਆ। ਔਰ ਕਈ ਵਿਚਾਰੇ ਇਹਨਾਂ ਚੀਜ਼ਾਂ ਨੂੰ ਤਰਸਦੇ ਆ ਔਰ ਜਿਨ੍ਹਾਂ ਕੋਲੇ ਇਹ ਚੀਜ਼ਾਂ ਹੈਗੀਆਂ, ਲੰਬੇ ਵਾਲ ਹੈਗੇ ਆ, ਉਹ ਸਲੋਨਾਂ ਤੇ ਜਾ ਜਾ ਕੇ ਜਾਂ ਬਨਾਵਟੀ ਸ਼ੈਂਪੂ ਵਰਤ ਕੇ, ਘਟੀਆ ਤੇਲ ਵਰਤ ਕੇ ਆਪਣੇ ਵਾਲਾਂ ਦਾ ਬੇੜਾ ਗਰਕ ਕਰ ਲੈਂਦੇ ਆ। ਔਰ ਉਹ ਦਿਨ ਦੂਰ ਨਹੀਂ ਹੁੰਦਾ ਕਿ ਸਿਰ ਤੋਂ ਗੰਜੇ ਹੋ ਜਾਂਦੇ ਆ, ਸਾਰੇ ਵਾਲ ਝੜ ਕੇ ਹੱਥ 'ਚ ਆ ਜਾਂਦੇ ਆ। ਸੋ ਵਾਲਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਕੀ ਕਰਨਾ ਕਿ ਇੱਕ ਤਾਂ ਰੋਜ਼ਾਨਾ ਤੁਸੀਂ ਆਮਲਾ ਖਾਣਾ ਸ਼ੁਰੂ ਕਰ ਦਿਓ, ਚਾਹੇ ਤਾਂ ਆਮਲੇ ਦਾ ਪਾਊਡਰ ਖਾਓ, ਚਾਹੇ ਆਮਲੇ ਦਾ ਮੁਰੱਬਾ ਖਾਓ, ਚਾਹੇ ਆਮਲੇ ਦਾ ਅਚਾਰ ਖਾਓ, ਚਾਹੇ ਆਮਲੇ ਦਾ ਜੂਸ ਪੀਓ। ਕਿਵੇਂ ਨਾ ਕਿਵੇਂ ਰੋਜ਼ ਤੁਹਾਡੇ ਅੰਦਰ ਆਮਲਾ ਜਾਣਾ ਚਾਹੀਦਾ। ਦੂਸਰਾ ਜੋ ਪਿਆਜ਼, ਪਿਆਜ਼ ਨੂੰ ਖਾਇਆ ਵੀ ਕਰੋ ਔਰ ਪਿਆਜ਼ ਨੂੰ ਸਿਰ ਤੇ ਵੀ ਲਗਾਇਆ ਕਰੋ। ਹੁਣ ਕੀ ਕਰਨਾ ਕਿ ਹੁਣ ਕੁਛ ਤੇਲ ਆਪਾਂ ਘਰੇ ਤਿਆਰ ਕਰਦੇ ਹਾਂ। ਇੱਕ ਤੇਲ ਹੀ ਇਦਾਂ ਦਾ ਘਰੇ ਆਪਾਂ ਤਿਆਰ ਕਰ ਲੈਣਾ, ਸਾਰੀਆਂ ਵਾਲਾਂ ਦੀਆਂ ਬਿਮਾਰੀਆਂ ਉਹਦੇ ਨਾਲ ਹੀ ਆਪਾਂ ਸਹੀ ਕਰ ਲੈਣੀਆਂ। ਕੋਕੋਨਟ ਆਇਲ ਲੈ ਲਿਓ, ਮੰਨ ਲਓ ਕਿ ਪਹਿਲਾਂ ਤੁਸੀਂ 500 ਗ੍ਰਾਮ ਲੈ ਲਿਓ, ਉਹਦੇ 'ਚ 100 ਗ੍ਰਾਮ ਪਿਆਜ਼ ਕੱਟ ਕੇ ਪਾ ਦਿਓ, 100 ਗ੍ਰਾਮ ਆਮਲਾ, 100 ਗ੍ਰਾਮ ਮੇਥੀ ਦਾਣਾ ਔਰ 50 ਗ੍ਰਾਮ ਬ੍ਰਹਮੀ। ਇਹ ਸਾਰੀਆਂ ਚੀਜ਼ਾਂ ਨੂੰ, ਜਿੱਦਾਂ ਆਮਲਾ ਏ ਉਹਨੂੰ ਕੱਟ ਕੇ ਤੇਲ 'ਚ ਪਾ ਲਓ, ਪਿਆਜ਼ ਨੂੰ ਵੀ ਕੱਟ ਕੇ ਪਾ ਲਓ, ਬ੍ਰਹਮੀ ਦਾ ਪਾਊਡਰ ਵੈਸੇ ਵਿੱਚ ਪਾ ਲਓ ਔਰ ਇਸ ਤੇਲ ਨੂੰ ਚੰਗੀ ਤਰ੍ਹਾਂ ਉਬਾਲੋ। ਘੱਟੋ ਘੱਟ 1.5-2 ਘੰਟੇ ਨੇ ਆਰਾਮ ਨਾਲ ਲੈ ਜਾਣੇ ਆ, ਸਲੋ ਸਲੋ ਰੱਖਿਓ। ਇਹ ਤੇਲ ਨੂੰ ਪੁਣ ਕੇ ਕਿਸੇ ਕੱਚ ਦੀ ਬੋਤਲ ਦੇ ਵਿੱਚ ਪਾ ਕੇ ਰੱਖ ਲਓ। ਅਗਰ ਤੁਸੀਂ ਮਰਦ ਹੋ ਤਾਂ ਰੋਜ਼ ਰਾਤ ਨੂੰ ਪੈਣ ਲੱਗੇ ਇਹ ਤੇਲ ਦੀ ਮਸਾਜ ਕਰ ਲਓ। ਅਗਰ ਔਰਤਾਂ ਤਾਂ ਹਫਤੇ ਦੇ ਵਿੱਚ 2 ਤੋਂ 3 ਵਾਰੀ ਇਹ ਤੇਲ ਦੀ ਮਸਾਜ ਕਰ ਲਓ। ਵੀਡੀਓ ਨੂੰ ਇੰਨਾ ਜ਼ਿਆਦਾ ਸ਼ੇਅਰ ਕਰ ਦਿਓ, ਹਰ ਗੰਜੇ ਤੱਕ ਇਹ ਵੀਡੀਓ ਪਹੁੰਚ ਸਕੇ ਔਰ ਜਿਹੜੇ ਗੰਜੇ ਨਹੀਂ ਵੀ ਹੋਏ ਉਹਨਾਂ ਤੱਕ ਵੀ ਪਹੁੰਚ ਸਕੇ, ਤਾਂ ਕਿ ਆਉਣ ਵਾਲੇ ਸਮਿਆਂ ਦੇ ਵਿੱਚ ਉਹ ਗੰਜੇ ਹੋਣ ਤੋਂ ਬਚ ਜਾਣ।